ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ THE ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ ਤੇ ਸਰਦੀਆਂ ਦੇ ਪਾਰਟੀ ਵੇਅਰ ਕੈਜੂਅਲ ਸੂਟ ਸਾਰੇ ਹੀ ਤਰ੍ਹਾਂ ਦੇ ਲੈ ਕੇ ਆਉਂਦੇ ਆ। ਅੱਜ ਦੇ ਸੂਟ ਜਿਹੜੇ ਆ ਉਹ ਇੱਕਦਮ ਸਪੈਸ਼ਲ ਕਲਰ ਦੇ ਉੱਪਰ ਹੋਣਗੇ, ਕਾਟਨ ਵੀਅਰ ਸੂਟ ਹੋਣਗੇ। ਸੀਜ਼ਨ ਆਫ ਸੇਲ ਦੇ ਵਿੱਚ ਇੱਕਦਮ ਤੁਹਾਨੂੰ ਰੀਜ਼ਨੇਬਲ ਦੇ ਪ੍ਰਾਈਸ ਦੇ ਵਿੱਚ ਮਿਲਣਗੇ ਇਹ ਵਾਲੇ ਸੂਟ। ਬਲੈਕ ਕਲਰ ਜਿਹੜਾ ਆ ਉਹ ਮੇਨ ਹੋਏਗਾ ਅੱਜ ਦੇ ਸੂਟ ਦਾ ਕਲਰ, ਠੀਕ ਹੈ। ਸੂਟ black colour ਦੇ ਵਿੱਚ ਬਹੁਤ ਹੀ ਪਿਆਰੇ ਆਏ ਨੇ, ਐਮਬ੍ਰੋਇਡਰੀ ਵਾਲੇ ਵੀ ਮਿਲਣਗੇ ਤੁਹਾਨੂੰ ਤੇ ਇਸ ਦੇ ਵਿੱਚ ਪ੍ਰਿੰਟਡ ਸੂਟ ਵੀ ਮਿਲਣਗੇ, ਠੀਕ ਹੈ ਜੀ। Masleen ਦੇ ਦੁਪੱਟੇ ਹੋਣਗੇ ਕਈਆਂ ਦੇ ਨਾਲ, ਕਈਆਂ ਦੇ ਨਾਲ ਹੋਣਗੇ ਪਿਓਰ ਦੇ ਦੁਪੱਟੇ। ਬੁਕਿੰਗ ਦਾ ਨੰਬਰ ਹੋਏਗਾ 7814352822, ਠੀਕ ਹੈ। ਇਸ ਨੰਬਰ ਤੇ ਤੁਸੀਂ ਬੁਕਿੰਗ ਕਰ ਲੈਣੀ ਹੈ। ਆਰਡਰ ਕਨਫਰਮ ਤਾਂ ਹੀ ਹੋਏਗਾ ਜੇ ਤੁਸੀਂ ਪੇਮੈਂਟ ਪਹਿਲੇ ਕਰੋਗੇ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਪੇਮੈਂਟ ਦਾ ਮੋਡ ਜਿਹੜਾ ਆਨਲਾਈਨ ਹੋਏਗਾ, Google Pay, Paytm ਜੋ ਵੀ ਤੁਸੀਂ ਯੂਜ਼ ਕਰਦੇ ਹੋ। COD available ਨਹੀਂ ਹੋਏਗੀ, ਠੀਕ ਹੈ ਜੀ। ਚਲੋ ਕਰਦੇ ਹਾਂ ਅੱਜ ਦੀ ਕਲੈਕਸ਼ਨ ਦੀ ਸਟਾਰਟਿੰਗ। ਬਲੈਕ ਕਲਰ ਹੋਏਗਾ ਅੱਜ ਦਾ ਮੇਨ ਕਲਰ, ਠੀਕ ਹੈ ਜੀ। ਬਹੁਤ ਹੀ ਵਧੀਆ ਵੈਰਾਈਟੀ ਆਈ ਹੈ, ਸਾਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ ਹੈ, ਠੀਕ ਹੈ ਜੀ। ਰੇਟ ਵੀ ਹਰ ਇੱਕ ਦਾ ਮੈਂਸ਼ਨ ਕੀਤਾ ਜਾਏਗਾ, ਵੀਡੀਓ ਨੂੰ ਧਿਆਨ ਨਾਲ ਦੇਖਣਾ। ਕਈ ਵਾਰ ਭੈਣਾਂ ਜਿਹੜੀਆਂ ਉਹ ਫਿਰ ਤੋਂ ਮੈਸੇਜ ਕਰਦੀਆਂ ਇਸ ਸੂਟ ਦਾ ਕੀ ਰੇਟ ਆ। ਹਰ ਇੱਕ ਸੂਟ ਦਾ ਅਸੀਂ ਰੇਟ ਜਿਹੜਾ ਉਹ ਮੈਂਸ਼ਨ ਕੀਤਾ ਹੁੰਦਾ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਏਗਾ ਬਲੈਕ ਕਲਰ ਦੇ ਵਿੱਚ ਮਿਲਕੀ ਵਾਈਟ ਕਲਰ ਜਿਹੜਾ ਆ ਉਹ ਆਏਗਾ ਇਸ ਦਾ ਬੇਸ, ਠੀਕ ਹੈ। ਬਲੈਕ ਤੇ ਮਿਲਕੀ ਵਾਈਟ ਕਲਰ, ਠੀਕ ਆ। ਇਸ ਤਰ੍ਹਾਂ ਜਿਹੜੀਆਂ ਵਾ ਉਹ ਰੇਪ ਟਾਈਪ ਆਉਣਗੀਆਂ ਇਸ ਦੀਆਂ ਸਟ੍ਰਿਪਸ। ਬਹੁਤ ਹੀ ਪਿਆਰਾ ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਸਾਰਾ ਹੀ ਐਮਬ੍ਰੋਇਡਰੀ ਦਾ ਕੰਮ ਆਏਗਾ ਵਿਦ ਫਲਾਵਰ, ਠੀਕ ਹੈ। ਫਲਾਵਰ ਦਾ ਵਰਕ ਆਏਗਾ, ਟੂ ਫਲਾਵਰਸ ਆਉਣਗੇ ਇਸ ਤਰ੍ਹਾਂ ਪੱਟੀ ਦੇ ਉੱਪਰ ਤੇ ਨਾਲ ਆਏਗਾ ਇਵੇਂ ਇਸ ਦਾ ਬਾਰਡਰ। ਬਾਰਡਰ ਬਹੁਤ ਹੀ ਸੋਹਣਾ ਹੈ, ਸੈਂਟਰ ਵਿੱਚ ਵੱਡਾ ਫਲਾਵਰ ਆਏਗਾ ਤੇ ਨਾਲ ਆਉਣਗੇ ਛੋਟੇ ਛੋਟੇ ਫਲਾਵਰਸ ਦੀ ਐਮਬ੍ਰੋਇਡਰੀ, ਠੀਕ ਹੈ। ਸਾਰਾ ਹੀ ਬਾਰਡਰ ਆਏਗਾ ਐਮਬ੍ਰੋਇਡਰੀ ਵਾਲਾ, ਬਹੁਤ ਹੀ ਸੋਹਣਾ, ਇੱਕਦਮ ਪਿਓਰ ਕਾਟਨ ਹੋਏਗਾ, ਕੋਈ ਵੀ ਇਸ ਦੇ ਵਿੱਚ ਮਿਕਸ ਨਹੀਂ ਹੋਏਗਾ। ਇਸ ਤਰ੍ਹਾਂ ਆਏਗਾ ਇਸ ਦਾ ਬੈਕ, ਠੀਕ ਹੈ। ਕਲਰ ਬਲੈਕ ਕਲਰ ਆਉਣਗੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ, ਠੀਕ ਹੈ ਜੀ। ਇਹ ਵਾਲੀ ਸੂਟ ਦੀ ਲੁੱਕ ਹੋਏਗੀ, ਇੱਕ ਵਾਰ ਤੁਸੀਂ ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਹੀ ਪਿਆਰਾ। ਸ਼ਰਟ ਜਿਹੜੀ ਉਹ ਪ੍ਰਿੰਟਡ ਹੋਏਗੀ, ਬਾਟਮ ਪਲੇਨ ਹੋਏਗਾ ਤੇ ਨਾਲ ਆਏਗੀ ਇਸ ਦੀ ਪ੍ਰਿੰਟਡ ਦੁਪੱਟਾ, ਠੀਕ ਹੈ। ਬਹੁਤ ਸੋਹਣਾ ਸੂਟ ਆ। ਬਲੈਕ ਕਲਰ ਦਾ ਆਏਗਾ ਇਸ ਦਾ ਬਾਟਮ, ਚੈੱਕ ਕਰੋ, ਬਲੈਕ ਕਲਰ ਦਾ ਬਾਟਮ ਆਏਗਾ, ਪਿਓਰ ਕਾਟਨ ਦੇ ਵਿੱਚ ਬਾਟਮ ਹੋਏਗਾ, ਗ੍ਰੇਸ ਕਾਟਨ ਜਿਵੇਂ ਆ, ਤੇ ਨਾਲ ਆਏਗਾ ਇਸ ਦਾ ਦੁਪੱਟਾ, ਪ੍ਰਿੰਟਡ ਦੁਪੱਟਾ ਹੋਏਗਾ, ਸਟ੍ਰਿਪਸ ਵਾਲੀ ਜਿਹੜੀ ਉਹ ਪ੍ਰਿੰਟਿੰਗ ਆਏਗੀ ਫੋਰ ਸਾਈਡਡ ਤੇ ਨਾਲ ਇਸ ਦੇ ਫਲਾਵਰਸ ਆਉਣਗੇ, ਬਹੁਤ ਹੀ ਪਿਆਰੇ ਰੋਜ਼ ਟਾਈਪ ਫਲਾਵਰਸ ਆਉਣਗੇ। ਪੱਲੇ ਬਹੁਤ ਸੋਹਣੇ ਬਣੇ ਆ, ਠੀਕ ਹੈ ਜੀ। ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣਾ ਵਰਕ ਆ, ਬਹੁਤ ਹੀ ਸੋਹਣਾ ਪ੍ਰਿੰਟ ਆ। ਇਹ ਹੋਏਗੀ ਸੂਟ ਦੀ ਪੂਰੀ ਲੁੱਕ। ਦੁਪੱਟਾ ਦਾ ਕੰਟਰਾਸਟ ਬਹੁਤ ਸੋਹਣਾ, ਠੀਕ ਹੈ। ਲਾਈਟ ਪਰਪਲ ਸ਼ੇਡ ਆਏਗੀ, ਪਿੰਕ ਟੋਨ ਆਏਗੀ, ਇੱਕਦਮ ਡਿਫਰੈਂਟ ਜਿਹਾ ਯੂਨੀਕ ਜਿਹਾ ਸਟਾਈਲ ਹੋਏਗਾ, ਕਲਰ ਬਹੁਤ ਹੀ ਪਿਆਰਾ, ਠੀਕ ਹੈ। ਇੱਕ ਸੇਮ ਡਿਜ਼ਾਈਨਿੰਗ ਦੇ ਵਿੱਚ ਇਵੇਂ ਦਾ ਬਲੈਕ ਕਲਰ ਆਏਗਾ, ਛੋਟੀ ਛੋਟੀ ਇਸ ਦੀ ਪ੍ਰਿੰਟਿੰਗ ਹੋਏਗੀ, ਛੋਟੇ ਛੋਟੇ ਫਲਾਵਰਸ ਦੀ ਪ੍ਰਿੰਟਿੰਗ ਹੋਏਗੀ। ਇਹ ਸਾਰੀ ਹੀ ਐਮਬ੍ਰੋਇਡਰੀ ਆਈ ਹੈ, ਫਲਾਵਰਸ ਆਉਣਗੇ ਵਿਦ, ਠੀਕ ਹੈ। ਨੈਕ ਤੇ ਵੀ ਫਲਾਵਰਸ ਆਉਣਗੇ।
ਤੇ ਇਸ ਤਰ੍ਹਾਂ ਬਾਰਡਰ ਤੇ ਵੀ ਫਲਾਵਰ ਵਰਕ ਆਏਗਾ, ਠੀਕ ਹੈ। ਇਹ ਕਾਰਨਰ ਫਲਾਵਰ ਆਏਗਾ, ਠੀਕ ਹੈ, ਕਾਰਨਰ ਵਰਕ ਆਏਗਾ, ਪਰ ਸਾਰਾ ਹੀ ਬਾਰਡਰ ਜਿਹੜਾ ਉਹ ਐਮਬ੍ਰੋਇਡਰੀ ਵਾਲਾ ਹੋਏਗਾ, ਠੀਕ ਹੈ। ਇੱਕ ਕਾਰਨਰ ਤੋਂ ਸਾਰੇ ਹੀ ਦੂਸਰੇ ਘੇਰੇ ਤੱਕ ਜਿਹੜੀ ਉਹ ਐਮਬ੍ਰੋਇਡਰੀ ਜਾਏਗੀ। ਨੈਕਲਾਈਨ ਚੈੱਕ ਕਰੋ, ਬਹੁਤ ਹੀ ਸੋਹਣੀ ਆ ਤੇ ਨਾਲ ਇਵੇਂ ਆਏਗਾ ਇਸ ਦਾ ਕਾਰਨਰ ਵਰਕ, ਠੀਕ ਹੈ ਜੀ। ਬਹੁਤ ਹੀ ਸੋਹਣਾ ਆ, ਸਾਰੇ ਹੀ ਘੇਰੇ ਦੇ ਉੱਪਰ ਜਿਹੜੀ ਐਮਬ੍ਰੋਇਡਰੀ ਆਏਗੀ, ਬਹੁਤ ਹੀ ਪਿਆਰੇ ਪਿਆਰੇ ਫਲਾਵਰ ਨੇ, ਕਾਰਨਰ ਫਲਾਵਰ ਆਏਗਾ ਇਸ ਦਾ ਤੇ ਜਿਹੜੀ ਇਸ ਦੀ ਪ੍ਰਿੰਟਿੰਗ ਆ ਉਹ ਛੋਟੇ ਛੋਟੇ ਫਲਾਵਰਸ ਦੀ ਪ੍ਰਿੰਟਿੰਗ ਆਏਗੀ, ਠੀਕ ਹੈ, ਮਿਲਕੀ ਵਾਈਟ ਕਲਰ ਦੀ। ਨਾਲ ਆਏਗਾ ਪਲੇਨ black colour ਦਾ ਬਾਟਮ ਤੇ ਦੁਪੱਟਾ ਜਿਹੜਾ ਬਹੁਤ ਹੀ ਸੋਹਣਾ ਬਣਾਇਆ ਆ, ਦੁਪੱਟੇ ਦੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਆ, ਠੀਕ ਹੈ। ਚੈੱਕ ਕਰੋ ਤੁਸੀਂ ਦੁਪੱਟੇ ਦੀ ਪ੍ਰਿੰਟਿੰਗ, ਠੀਕ ਹੈ ਜੀ। ਫੋਰ ਸਾਈਡਡ ਇਸ ਤਰ੍ਹਾਂ ਵੇਲ ਵਾਲੀ ਪ੍ਰਿੰਟਿੰਗ ਆਏਗੀ ਤੇ ਜਿਹੜੀ ਵੈਸੇ ਜਿਹੜੀ ਪ੍ਰਿੰਟਿੰਗ ਆ ਉਹ ਲਾਈਨਸ ਵਾਲੀ, ਇੱਕਦਮ ਸ਼ਾਰਪ ਜੀਆਂ ਲਾਈਨਸ ਨੇ, ਬਹੁਤ ਹੀ ਪਿਆਰਾ ਪਿਓਰ ਦਾ ਦੁਪੱਟਾ ਹੋਏਗਾ। ਪਹਿਲਾ ਜਿਹੜਾ ਸੂਟ ਦਿਖਾਇਆ ਸੀ ਉਹ ਵੀ ਪਿਓਰ ਦਾ ਦੁਪੱਟਾ ਸੀਗਾ ਤੇ ਇਹ ਵੀ ਆਏਗਾ ਪਿਓਰ ਦਾ ਦੁਪੱਟਾ। ਇਸ ਦਾ ਪੈਟਰਨ ਜਿਹੜਾ ਹੈ ਆਲਮੋਸਟ ਸੇਮ ਹੋਏਗਾ, ਜਿਵੇਂ ਕਿ ਪੱਟੀ ਵਾਲਾ ਗਲਾ ਆਏਗਾ ਤੇ ਪਿਓਰ ਦਾ ਹੀ ਇਸ ਦਾ ਦੁਪੱਟਾ ਆਏਗਾ। ਇਹ ਸੂਟ ਬਹੁਤ ਹੀ ਸੋਹਣਾ ਸੂਟ ਆ, ਕਲਰ ਬਲੈਕ ਹੋਣਗੇ ਅੱਜ ਦੇ ਤੇ ਕਾਫੀ ਚੋਇਸ ਮਿਲ ਜਾਣੀ ਹੈ ਤੁਹਾਨੂੰ। ਤੁਸੀਂ ਕੋਈ ਵੀ ਡਿਜ਼ਾਈਨ ਤੇ ਪ੍ਰਿੰਟਿੰਗ ਜਿਹੜੀ ਉਹ ਚੂਜ਼ ਕਰਕੇ ਸਾਡੇ ਤੋਂ ਆਰਡਰ ਕਨਫਰਮ ਕਰਾ ਸਕਦੇ ਹੋ। ਇਹ ਵਾਲੇ ਸੂਟ ਦਾ ਹੋਏਗਾ ਰੇਟ 1295, ਠੀਕ ਹੈ, ਕਿਉਂਕਿ ਪਿਓਰ ਕਾਟਨ ਹੋਏਗੀ, ਕੋਈ ਵੀ ਇਸ ਦੇ ਵਿੱਚ ਸਿਲਕੀਨੈਸ ਨਹੀਂ ਮਿਲੇਗੀ। ਅਗਲਾ ਆਏਗਾ black colour ਦੇ ਵਿੱਚ, ਬਹੁਤ ਹੀ ਸੋਹਣੀ ਜਿਹੜੀ ਆ ਉਹ ਪਿੰਕਿਸ਼ ਟੋਨ ਦੇ ਵਿੱਚ ਤੇ ਲਾਈਟ ਗ੍ਰੀਨ ਟੋਨ ਦੇ ਵਿੱਚ ਇਸ ਦੀ ਫਲਾਵਰਸ ਵਾਲੀ ਪ੍ਰਿੰਟਿੰਗ ਆਏਗੀ। ਐਮਬ੍ਰੋਇਡਰੀ ਬਹੁਤ ਪਿਆਰੀ ਆ, ਰੋਜ਼ ਫਲਾਵਰਸ ਦੀ ਐਮਬ੍ਰੋਇਡਰੀ ਆਏਗੀ ਡਿਫਰੈਂਟ ਕਲਰਸ ਦੇ ਨਾਲ। ਨਾਲ ਆਏਗਾ ਇਸ ਦੇ ਪਲੇਨ ਪਿਓਰ ਦਾ ਦੁਪੱਟਾ, ਠੀਕ ਹੈ, ਟਾਈ ਐਂਡ ਡਾਈ ਟਾਈਪ ਦੁਪੱਟਾ ਹੋਏਗਾ। ਆਲ ਓਵਰ ਸੂਟ ਜਿਹੜਾ ਇਹ ਤੁਹਾਨੂੰ ਇਵੇਂ ਮਿਲੇਗਾ, ਠੀਕ ਹੈ। ਚੈੱਕ ਕਰੋ, ਪੱਟੀ ਵਾਲਾ ਇਸ ਤਰ੍ਹਾਂ ਗਲਾ ਆਏਗਾ ਤੇ ਨਾਲ ਇਸ ਦੇ ਰੋਜ਼ ਫਲਾਵਰ ਆਏਗਾ। ਇੱਕ ਫਲਾਵਰ ਜਿਹੜਾ ਉਹ ਆਏਗਾ ਤਰੀਜਾਂ ਦੇ ਕੋਲ, ਠੀਕ ਹੈ, ਸਲੀਕਸ ਦੇ ਕੋਲ ਆਏਗਾ ਤੇ ਇੱਕ ਵੇਲ ਆਏਗੀ ਬਹੁਤ ਸੋਹਣੀ ਤੇ ਇਵੇਂ ਫਲਾਵਰ ਆਉਣਗੇ। ਫਲਾਵਰ ਦਾ ਤੁਸੀਂ ਐਮਬ੍ਰੋਇਡਰੀ ਚੈੱਕ ਕਰ ਸਕਦੇ ਹੋ, ਫਲਾਵਰ ਦੀ ਬਹੁਤ ਹੀ ਪਿਆਰੀ, ਕਲਰ ਬਹੁਤ ਸੋਹਣੇ ਲੱਗੇ ਆ, ਦੇਖੋ, ਠੀਕ ਹੈ ਜੀ। ਤੇ ਇਸ ਦੀ ਜਿਹੜੀ ਚੁੰਨੀ ਆ ਉਹ ਬਹੁਤ ਹੀ ਪਿਆਰੀ ਬਣਾਈ ਹੈ, ਇੱਕਦਮ ਟਾਈ ਐਂਡ ਡਾਈ ਲੁੱਕ ਹੋਏਗੀ ਉਸਦੀ। ਤੇ ਜਿੰਨੇ ਵੀ ਫਲਾਵਰਸ ਆਏ ਨੇ, ਫਲਾਵਰਸ ਦੇ ਵਿੱਚ ਜਿਹੜੇ ਵੀ ਕਲਰ ਚੂਜ਼ ਹੋਏ ਨੇ, ਸਾਰੇ ਹੀ ਤੁਹਾਨੂੰ ਮਿਲਣਗੇ ਦੁਪੱਟੇ ਦੇ ਵਿੱਚ। ਤੇ ਇਸ ਤਰ੍ਹਾਂ ਆਏਗੀ ਇਸ ਦੀ, ਦੇਖੋ ਚੈੱਕ ਕਰੋ, ਆ ਪੱਲਾ ਹੈ ਬਹੁਤ ਹੀ ਸੋਹਣਾ, ਠੀਕ ਹੈ, ਰੋਜ਼ ਫਲਾਵਰ ਆ, ਪ੍ਰਿੰਟਿੰਗ ਇੱਕਦਮ ਵਧੀਆ, ਪੱਲੇ ਤੇ ਬਹੁਤ ਹੀ ਸਟਨਿੰਗ ਜੀ ਲੁੱਕ ਦੇ ਨੇ, ਚੈੱਕ ਕਰੋ ਤੁਸੀਂ, ਠੀਕ ਹੈ। ਇਸ ਤਰ੍ਹਾਂ ਆਏਗੀ ਟਾਈ ਐਂਡ ਡਾਈ ਸਾਰੇ ਹੀ ਦੁਪੱਟੇ 'ਚ। ਦੁਪੱਟੇ ਨਾਲ ਹੀ ਸੂਟ ਦੀ ਲੁੱਕ ਜਿਹੜੀ ਆ ਉਹ ਫਾਈਨ ਲੱਗਦੀ ਹੈ ਤੇ ਦੁਪੱਟੇ ਇੱਕਦਮ ਵਧੀਆ ਸਰਦਾਰੀ ਲੁੱਕ ਦੇ ਸੂਟ ਹੋਣਗੇ। ਤੁਸੀਂ ਕੋਈ ਵੀ ਜਿਹੜਾ ਆ ਇਹਦੇ ਵਿੱਚ ਸੂਟ ਸਿਲੈਕਟ ਕਰਕੇ ਪਿਕ ਸੈਂਡ ਕਰਨੀ ਆ 7814352822 ਤੇ, ਤੇ ਨਾਲ ਹੀ ਇਹਨਾਂ ਦਾ ਰੇਟ ਸੈਂਡ ਕਰਨਾ ਹੈ। 1295 ਇਹਨਾਂ ਦਾ ਰੇਟ ਹੋਏਗਾ। ਇੱਕਦਮ ਪਾਰਟੀ ਵੇਅਰ ਲੁੱਕ ਦੇ ਸੂਟ ਹੋਣਗੇ। ਇਹ ਅੱਜ ਤੁਹਾਨੂੰ ਇੱਕਦਮ ਪੂਰੇ ਡਿਸਕਾਊਂਟ ਦੇ ਵਿੱਚ ਮਿਲਦੇ ਪਏ ਆ, ਠੀਕ ਹੈ। ਚੈੱਕ ਕਰੋ, ਬਹੁਤ ਸੋਹਣਾ ਕਲਰ।
ਲਾਜਵਾਬ ਜਿਹਾ ਇਹ ਕਲਰ ਆ ਤੇ ਲਾਜਵਾਬ ਹੀ ਇਹ ਦੁਪੱਟਾ ਆ। ਠੀਕ ਹੈ ਜੀ, ਇਸ ਤਰ੍ਹਾਂ ਹੀ ਇਸ ਤੇ ਵੀ ਪੱਟੀ ਦਾ ਆਏਗਾ ਕੰਮ ਤੇ ਫਲਾਵਰ ਟਾਈਪ ਇਹ ਆਏਗੀ ਪ੍ਰਿੰਟਿੰਗ, ਫਲਾਵਰ ਟਾਈਪ ਹੀ ਇਸ ਦੇ ਵਿੱਚ ਪੱਟੀ ਆਏਗੀ ਤੇ ਨਾਲ ਐਮਬ੍ਰੋਇਡਰੀ ਆਵੇਗੀ ਫਲਾਵਰਸ ਵਾਲੀ। ਠੀਕ ਹੈ ਜੀ, ਇਸ ਤਰ੍ਹਾਂ ਆਏਗਾ ਇਸ ਦਾ ਬਾਰਡਰ ਦਾ ਵਰਕ। ਠੀਕ ਹੈ, ਪੂਰਾ ਹੀ ਜਿਸ ਤਰ੍ਹਾਂ ਸੈਂਟਰ ਵਿੱਚ ਵੱਡਾ ਫਲਾਵਰ ਹੈ, ਛੋਟੇ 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 ਸਾਰੇ ਹੀ ਆਉਣਗੇ, ਚੈੱਕ ਕਰ ਸਕਦੇ ਹੋ। ਤੇ ਇਹ ਇਸ ਦੇ ਨਾਲ ਆਏਗਾ ਦੁਪੱਟਾ। ਇਸ ਦੇ ਕਰੀਮ ਕਲਰ ਜਿਹੜਾ ਆ ਉਹ ਇਸ ਦਾ ਮੇਨ ਹੋਏਗਾ। ਠੀਕ ਹੈ ਜੀ, ਇਸ ਤਰ੍ਹਾਂ ਬਹੁਤ ਹੀ ਸੋਹਣਾ ਕਲਰ। ਠੀਕ ਹੈ, ਇਸ ਦੇ ਵਿੱਚ ਜਿਹੜਾ ਇੰਕ ਬਲੂ ਕਲਰ ਜਿਹੜਾ ਆ ਉਹ ਹੋਏਗਾ ਇਸ ਦੇ ਵਿੱਚ ਹਾਈਲਾਈਟ ਹੋਇਆ। ਜਿਸ ਤਰ੍ਹਾਂ ਪਹਿਲੇ ਪਰਪਲ ਪਿੰਕ ਕਲਰ ਸੀਗਾ, ਇਸ ਦੇ ਵਿੱਚ ਕਰੀਮ ਦੇ ਉੱਪਰ ਇੰਕ ਬਲੂ ਕਲਰ ਦੀ ਪ੍ਰਿੰਟਿੰਗ ਆਏਗੀ, ਬਲੈਕ ਦੇ ਨਾਲ ਇੰਕ ਬਲੂ ਕਲਰ ਦੀ ਪ੍ਰਿੰਟਿੰਗ, ਇੱਕਦਮ ਡਿਫਰੈਂਟ ਜੀ ਲੁੱਕ ਹੋਏਗੀ ਸੂਟ ਦੀ। ਬਹੁਤ ਹੀ ਪਿਆਰਾ ਸੂਟ ਆ। ਅਗਲਾ ਆਏਗਾ ਸਟ੍ਰਿਪਸ ਵਾਲੀ ਪ੍ਰਿੰਟਿੰਗ ਵਾਲਾ ਸੂਟ, ਇੱਕਦਮ ਲਾਈਨਸ ਵਾਲੀ ਪ੍ਰਿੰਟਿੰਗ ਆਏਗੀ ਇਸ ਦੇ ਵਿੱਚ। ਇਸ ਤਰ੍ਹਾਂ ਹੀ ਨੈਕ ਲਾਈਨ ਮਿਲੇਗੀ ਤੁਹਾਨੂੰ ਪੱਟੀ ਵਾਲੀ, ਸਾਰੇ ਹੀ ਪੱਟੀ ਵਾਲੇ ਸੂਟ ਨੇ। ਠੀਕ ਹੈ, ਗਲੇ ਦੀ ਪੱਟੀ ਵਾਲੀ ਵਿਦ ਫਲਾਵਰ ਵਰਕ ਦੇ ਸੂਟ ਹੋਣਗੇ। ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਆ। ਕਈਆਂ ਦੇ ਸਲੀਕਸ ਦੇ ਉੱਪਰ ਵੀ ਐਮਬ੍ਰੋਇਡਰੀ ਆਈ ਹੈ, ਕਈਆਂ ਦੇ ਨੈਕ ਦੇ ਉੱਪਰ ਆਈ ਆ, ਕਾਰਨਰ ਫਲਾਵਰ ਆਇਆ। ਐਮਬ੍ਰੋਇਡਰੀ ਦੇ ਡਿਜ਼ਾਈਨ ਜਿਹੜੇ ਉਹ ਸਭ ਦੇ ਹੀ ਡਿਫਰੈਂਟ ਡਿਫਰੈਂਟ ਹੋਣਗੇ ਤੇ ਪ੍ਰਿੰਟਿੰਗ ਜਿਹੜੀ ਆ ਉਹ ਵੀ ਡਿਫਰੈਂਟ ਹੋਏਗੀ। ਠੀਕ ਹੈ, ਇਸ ਦੇ ਵਿੱਚ ਬਲੈਕ ਕਲਰ ਤੇ ਮਿਲਕੀ ਵਾਈਟ ਕਲਰ, ਠੀਕ ਹੈ, ਉਹ ਆਏਗਾ ਇਸ ਦਾ ਮੇਨ ਜਿਹੜਾ ਬੇਸ ਹੋਏਗਾ। ਆਲ ਓਵਰ ਹੀ ਸੂਟ ਮਿਲੇਗਾ ਸਟ੍ਰਿਪਸ ਵਾਲੀ ਪ੍ਰਿੰਟਿੰਗ ਦਾ ਇਸ ਤਰ੍ਹਾਂ। ਤੇ ਇਸ ਦੇ ਉੱਪਰ ਜਿਹੜਾ ਇਸ ਦਾ ਬਾਰਡਰ ਜਿਹੜਾ ਉਹ ਨਹੀਂ ਬਣਿਆ ਹੋਇਆ ਤੇ ਨੈਕ ਲਾਈਨ ਆਏਗੀ ਇਸ ਦੀ। ਠੀਕ ਹੈ, ਬਹੁਤ ਹੀ ਸੋਹਣਾ ਸੂਟ ਆ, ਇੱਕਦਮ ਵਧੀਆ ਕਾਟਨ, ਬਹੁਤ ਵਧੀਆ ਆ, ਫਾਈਨ ਕਾਟਨ ਆ। ਠੀਕ ਹੈ ਜੀ, ਇੱਕਦਮ ਫਾਈਨ ਕਾਟਨ ਦੇ ਸੂਟ ਆਉਣਗੇ ਇਹ ਵਾਲੇ। ਲੌਂਗ ਸ਼ਰਟ ਵਿਦ ਪਲਾਜ਼ੋ ਬਣਾਉਂਦੇ ਆ ਤੇ ਇੱਕਦਮ ਵਧੀਆ ਲੁੱਕ ਦੇ ਸੂਟ ਬਣ ਕੇ ਤਿਆਰ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਦੁਪੱਟੇ ਦੀ ਪ੍ਰਿੰਟਿੰਗ ਆ। ਠੀਕ ਹੈ ਜੀ, ਹਰ ਇੱਕ ਨੂੰ ਪਸੰਦ ਆਉਣ ਵਾਲੀ ਇੱਕਦਮ ਡਿਫਰੈਂਟ ਜਿਹਾ ਯੂਨੀਕ ਜਿਹਾ ਜਿਹੜਾ ਕਨਸੈਪਟ ਹੋਏਗਾ ਕਿ ਸਟ੍ਰਿਪਸ ਵਾਲੀ ਜਿਹੜੀ ਉਹ ਹੋਏਗੀ ਸ਼ਰਟ, ਸਟ੍ਰਿਪਸ ਵਾਲਾ ਸਾਰਾ ਸੂਟ ਹੋਏਗਾ ਤੇ ਦੁਪੱਟਾ ਬੇਸ ਇਹਦਾ ਜਿਹੜਾ ਉਹ ਕਰੀਮ ਕਲਰ ਹੋਏਗਾ ਤੇ ਦੁਪੱਟੇ ਦੇ ਉੱਪਰ ਜਿਹੜੀ ਪ੍ਰਿੰਟਿੰਗ ਆ ਉਹ ਹੋਏਗੀ ਵੇਲਸ ਵਾਲੀ। ਠੀਕ ਹੈ, ਸਾਰੇ ਇਸ ਤਰ੍ਹਾਂ ਸਟ੍ਰਿਪਸ ਵੀ ਆਉਣਗੀਆਂ, ਨੋ ਡਾਊਟ ਸਟ੍ਰਿਪਸ ਵਾਲਾ ਵੀ ਫੋਰ ਸਾਈਡਡ ਜਿਹੜਾ ਉਹ ਵਰਕ ਆਏਗਾ ਡਿਜ਼ਾਈਨ। ਤੇ ਸੂਟ ਦੀ ਲੁੱਕ ਚੈੱਕ ਕਰੋ ਤੁਸੀਂ। ਇਹੀ ਸੂਟ ਜਿਹੜੇ ਆ ਤੁਹਾਨੂੰ 1700-1800 ਤੋਂ ਘੱਟ ਨਹੀਂ ਮਿਲਣੇ ਹੈਗੇ। 1295 ਇਹਨਾਂ ਦਾ ਰੇਟ ਹੋਏਗਾ। ਸ਼ਿਪਿੰਗ ਦਾ ਕੋਈ ਵੀ ਐਕਸਟਰਾ ਚਾਰਜ ਤੁਹਾਨੂੰ ਨਹੀਂ ਦੇਣਾ ਪਏਗਾ। 7814352822 ਤੇ ਤੁਸੀਂ ਪਿਕ ਸੈਂਡ ਕਰਨੀ ਹੈ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਆ ਤੇ ਜ਼ਿਆਦਾ ਦੇਰ ਤੱਕ ਸੂਟ ਹੋਲਡ ਤੇ ਨਹੀਂ ਰੱਖਿਆ ਜਾਏਗਾ ਜੀ।
ਅੱਜ ਬਲੈਕ ਕਲਰ ਜਿਹੜਾ ਸੀਗਾ ਉਹ ਮੇਨ ਸੀਗਾ ਕਲਰ। ਬਲੈਕ ਦੇ ਵਿੱਚ ਅਗਰ ਤੁਸੀਂ ਡਿਸਾਈਡ ਕਰਨਾ ਹੋਵੇ ਤੇ ਕਾਫੀ ਆਪਸ਼ਨਸ ਨੇ, ਜਿਸ ਦਾ ਵੀ ਮਨ ਕਰਦਾ ਹੈ ਕਿ black colour ਦਾ ਸੂਟ ਬਣਾਉਣਾ ਆ, ਕਾਫੀ ਆਪਸ਼ਨਸ ਆਈਆਂ ਇਸ ਦੇ ਵਿੱਚ। ਡਿਜ਼ਾਈਨਿੰਗ ਹਰ ਇੱਕ ਦੀ ਡਿਫਰੈਂਟ ਸੀਗੀ, ਇੱਕ ਦੀ ਡਿਫਰੈਂਟ ਸੀਗੀ, ਪ੍ਰਿੰਟਿੰਗ ਡਿਫਰੈਂਟ ਸੀ, ਐਮਬ੍ਰੋਇਡਰੀ ਡਿਫਰੈਂਟ ਸੀਗੀ। ਠੀਕ ਹੈ ਜੀ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ, ਕੋਈ ਵੀ ਸੂਟ ਮੰਗਵਾ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ। ਭੈਣਾਂ ਵੱਧ ਤੋਂ ਵੱਧ ਜਿਹੜਾ ਉਹ ਕਮੈਂਟ ਕਰਕੇ ਜਾਇਆ ਕਰਨ ਤਾਂ ਜੋ ਸਾਨੂੰ ਪਤਾ ਚੱਲੇ ਕਿ ਸਾਡੀ ਵੀਡੀਓ ਜਿਹੜੀ ਉਹ ਕਿੱਥੋਂ ਤੱਕ ਪਹੁੰਚੀ ਹੋਈ ਆ। ਠੀਕ ਹੈ ਜੀ, ਤੁਸੀਂ ਜਰੂਰ ਦੱਸਿਆ ਕਰੋ ਤੇ ਕਮੈਂਟ ਤੇ ਤੁਸੀਂ ਆਪਣੀਆਂ ਡਾਊਟਸ ਨੂੰ ਵੀ ਕਲੀਅਰ ਕਰ ਸਕਦੇ ਹੋ। ਇੱਕ ਸਾਡੀ ਲਾਈਵ ਜਿਹੜੀ ਉਹ ਰਾਤ ਨੂੰ 9 ਵਜੇ ਆਉਂਦੀ, ਤੁਸੀਂ ਜਰੂਰ ਜੁਆਇਨ ਕਰਨਾ ਆ। ਸ਼ਾਰਟ ਵੀਡੀਓਜ਼ ਜਿਹੜੀਆਂ ਨੇ ਉਹ ਸਾਡੇ ਚੈਨਲ ਤੇ ਕਾਫੀ ਆਈਆਂ ਹੋਈਆਂ ਨੇ, ਤੁਸੀਂ ਉਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ, ਕਲਰ ਜਿਹੜਾ ਉਹ ਚੂਜ਼ ਕਰਕੇ ਸਾਡੇ ਤੋਂ ਮਸ਼ੀਨ ਵਰਕ, ਹੈਂਡ ਵਰਕ ਦੀ ਐਮਬ੍ਰੋਇਡਰੀ ਵੀ ਕਰਾ ਸਕਦੇ ਹੋ। ਠੀਕ ਹੈ ਜੀ, ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ thanks ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।